ਅਸੀਂ ਅੱਜ ਆਪਣੇ ਨਿੱਕੇ ਘੁੰਮਣੀ ਗਏ ਸੀ ਬਾਬਾ ਜੀ ਦੀ ਵਰਸੀ ਤੇ ਡਿਊਟੀ ਸਾਡੀ ਲੱਗੀ ਸੀ ਉੱਥੋਂ ਆਂਦੇ ਆਂਦੇ ਆਂ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਅਸੀਂ ਰੋਜ਼ ਨਾਕੇ ਲਾਈਦਾ ਪੋਲ ਖੁੰਡੇ ਖੁੰਡੇ ਪੋਲੀ ਹੈ ਨਾ ਖੁੰਡੇ ਪੁਲ ਦੇ ਥੱਲੇ ਖੜੇ ਸੀ ਇੱਥੇ ਆਪਣਾ ਜਿਹੜੇ ਬੁਲਟ ਪਟਾਕੇ ਮਾਰਦੇ ਆ ਬਿਨਾ ਨੰਬਰ ਤੋਂ ਜਾਂ ਇੱਕ ਬੱਸ ਸੀਗੀ ਜਿਹਦੇ ਵਿੱਚ ਟੈਂਡੈਂਟ ਲੇਡੀ ਟੈਂਡੈਂਟ ਨਹੀਂ ਸੀ ਹੈਗਾ ਤੇ ਉਹਨਾਂ ਦੇ ਅਸੀਂ ਚਲਾਨ ਕੀਤੇ ਆ ਇਹ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮ ਨੇ ਤੇ ਉਹ ਜਿਹੜੀ ਉਹਨਾਂ ਦੀ ਜਿਹੜੀ ਸਕੂਲ ਬਣ ਪਾਲਸੀ ਆ ਉਹਦੇ ਉਹਦੇ ਤਹਿਤ ਇਹਨਾਂ ਨਾਲ ਇਹਨਾਂ ਦੇ ਸੈਮੀਨਾਰ ਵੀ ਲੱਗਦੇ ਆ ਡੀਸੀ ਸਾਹਿਬ ਦੀ ਮੀਟਿੰਗ ਵੀ ਹੁੰਦੀ ਆ ਵਕ ਵਕ ਸਕੂਲਾਂ ਵਾਲਿਆਂ ਨੂੰ ਪਤਾ ਆ ਵੀ ਇਹਨਾਂ 'ਚ ਕੀ ਕੀ ਜੜੀਆਂ ਖਾਮੀਆਂ ਨੇ ਤੇ ਕੀ ਇਹਨਾਂ ਨੂੰ ਜਿਹੜੇ ਡਾਕੂਮੈਂਟ ਜਾਂ ਬੱਚੇ ਕਿੰਨੇ ਸਮਰੱਥਾ ਤੋਂ ਵੱਧ ਬੱਚੇ ਨਹੀਂ ਵਿੱਚ ਹੋਣੇ ਚਾਹੀਦੇ ਲੇਡੀ ਅਟੈਂਡੈਂਟ ਜਰੂਰ ਹੋਣਾ ਚਾਹੀਦਾ ਸਪੀਡ ਰੈਗੂਲੇਟਰ ਹੋਣਾ ਚਾਹੀਦਾ ਇਹਦੇ ਕੈਮਰੇ ਆ ਉਹ ਵਿੱਚ ਲਾਜ਼ਮੀ ਹੋਣੇ ਚਾਹੀਦੇ ਆ ਫਾਇਰ ਜਿਹੜਾ ਹੁੰਦਾ ਉਹ ਆ ਸਟੇਸ਼ਨ ਉਹ ਵੀ ਵਿੱਚ ਹੋਣਾ ਚਾਹੀਦਾ ਬਲਕਿ ਫਸਟ ਏਡ ਬਾਕਸ ਹੋਣਾ ਚਾਹੀਦਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਵਿੱਚ ਮਤਲਬ ਜ਼ਰੂਰੀ ਨੇ ਤੁਸੀਂ ਦੇਖਿਆ ਹੀ ਹੈ ਜਿੱਥੇ ਨਾਕਾ ਲੱਗਾ ਹੋਏ ਉਧਰੋਂ ਤਾਂ ਫਿਰ ਇਹ ਇਹਨਾਂ ਨੂੰ ਪਤਾ ਲੱਗ ਜਾਂਦਾ ਉਧਰੋਂ ਘਟ ਜਾਂਦੇ ਨੇ ਪਰ ਸਾਡੇ ਨਾਕੇ ਦੇ ਦੌਰਾਨ ਜਿਹੜਾ ਕੋਈ ਆਂਦਾ ਇਦਾਂ ਦਾ ਜਿਹਦੇ ਵਿੱਚ ਜਿਹੜਾ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਉਹਦੇ ਅਸੀਂ ਕਾਨੂੰਨ ਮੁਤਾਬਕ ਲੋੜ ਅਨੁਸਾਰ ਜਿਹੜਾ ਉਹ ਚਲਾਨ ਕੱਟੀ ਵੀ ਉਹਨਾਂ ਵੀ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਹੋ ਹੀ ਅਪੀਲ ਕਰਦੇ ਆਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ ਇਹਨਾਂ ਨੂੰ ਅੰਡਰੇਜ ਵਾਲਿਆਂ ਨੂੰ ਨਾ ਦਿਓ ਕੋਈ ਵਹੀਕਲ ਤੇ ਬਾਕੀ ਇਹਨਾਂ ਦਾ ਲਾਇਸੈਂਸ ਵਗੈਰਾ ਬਣਾ ਕੇ ਪ੍ਰੋਪਰ ਇਹਨਾਂ ਨੂੰ ਹੈਲਮਟ ਪਵਾ ਕੇ ਜਿਹੜਾ ਇਹ ਤੋਰਨਾ ਚਾਹੀਦਾ ਉਹਨਾਂ ਦੀ ਸੇਫਟੀ ਜਿਹੜੀ ਹੈ ਮਾਪਿਆਂ ਨੂੰ ਵੀ ਰੱਖਣੀ ਚਾਹੀਦੀ ਸਰ ਕਾਰੋਬਾਰੀਆਂ ਨੂੰ ਇਹੋ ਅਪੀਲ ਕਰਦੇ ਆਂ ਵੀ ਆਪਣਾ ਕਾਰੋਬਾਰ ਤੇ ਤੁਸਾਂ ਕਰਨਾ ਹੀ ਆ ਹਰਕ ਨੇ ਪਰ ਜਿਹੜੀ ਨੰਬਰ ਪਲੇਟ ਹੈ ਖਾਸ ਕਰਕੇ ਪਿਛਲੀ ਨੰਬਰ ਪਲੇਟ ਜਿਹੜੀ ਹੈ ਉਹ ਜਿਹੜੀ ਹੋਣੀ ਜ਼ਰੂਰੀ ਆ ਗਾਂ ਧੁੰਦਾਂ ਦੇ ਦੇਣ ਆ ਰਹੇ ਨੇ ਸਿਆਲ ਦੇ ਦੇਣ ਨੇ ਤੇ ਕੋਈ ਵੀ ਕਿਤੇ ਇਹ ਘਟਨਾ ਕਰਦੇ ਆ ਕੋਈ ਟਕਰਾ ਜਾਂਦੇ ਆ ਕਿਸ ਗੰਨੇ ਵਾਲੀ ਟਰਾਲੀ ਨਾਲ ਕਿਤੇ ਹੋਰ ਤੇ ਇਹਨਾਂ ਦਾ ਕੋਈ ਨੰਬਰ ਤੇ ਟ੍ਰੇਸ ਹੋ ਸਕੇ ਨਹੀਂ ਤੇ ਟਿਪਰ ਤੇ ਸਾਰੇ ਇੱਕੋ ਜਿਹੇ ਹੁੰਦੇ ਨੇ